ਆਪਣੇ ਪਿੰਡ ਬਾਜਕ ਵਿੱਚ ਹੈ ਪੀਰਖਾਨੇ ਦੀ ਸੇਵਾ ਚੱਲੀ ਜਾਂਦੀ ਆ। ਆਪਾਂ ਬਈ ਸਾਰੇ ਜਣੇ ਹੈ ਮੁੰਡੇ ਵੀ ਜਿੰਨੇ ਵੀ ਸੀ ਮੇਰੇ ਨਾਲ ਦੇ ਹੈਂ ਬਈ ਪੀਰਖਾਨੇ 'ਚ ਹੈ ਝਾੜੂ ਪੋਚੇ ਦੀ ਸੇਵਾ ਕਰੀ ਜਾਂਦੇ ਬਈ। ਬਾਹਰ ਮੀਂਹ ਅੱਜ ਵੀ ਬਹੁਤ ਪਈ ਜਾਂਦਾ ਤੇ ਹੈ ਤੁਸੀਂ ਵੀ ਬਈ ਜ਼ਰੂਰ ਦੱਸੋ ਤੁਹਾਡੇ ਮੀਂਹ ਹੈ ਕਿੱਥੇ ਕਿੱਥੇ ਪਈ ਜਾਂਦਾ। ਤੇ ਆਹ ਨਾ ਮੁੰਡੇ ਇੱਥੇ ਸੇਵਾ ਤੇ ਲੱਗੇ ਹੈਗੇ ਆ ਤੇ ਆਹ ਬਈ ਮੁੰਡਾ ਹੈ ਵੇਖੋ ਹੈ ਪੋਚੇ ਦੀ ਸੇਵਾ ਕਰੀ ਜਾਂਦਾ। ਬਈ ਸਾਰੇ ਜਾਣੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਨਾਲ ਹੀ ਬਈ ਚੈਨਲ ਨੂੰ ਹੈ ਸਬਸਕ੍ਰਾਈਬ ਹੈ ਲਾਜ਼ਮੀ ਕਰਨਾ, ਕਿਉਂਕਿ ਬਈ ਇੱਕ ਇੱਕ ਹੈ ਨਾ ਸਬਸਕ੍ਰਾਈਬ ਤੇ ਸ਼ੇਅਰ ਨਾਲ ਬਈ ਹੈ ਨਾ ਬਾਬੇ ਦੀ ਮੰਨ ਲਓ ਬਹੁਤ ਜ਼ਿਆਦਾ ਹੈ ਪ੍ਰਸ਼ੰਸਾ ਵੀ ਹੋਊਗੀ ਤੇ ਬਈ ਤੁਹਾਨੂੰ ਬਾਬਾ ਹੈ ਨਾ ਤੁਹਾਡੀ ਸੇਵਾ ਵੀ ਨਾਲੇ ਮੰਨੀ ਜਾਊਗੀ, ਕਿਉਂਕਿ ਆਪਾਂ ਬਈ ਕੋਈ ਗਲਤ ਮਲਤ ਚੀਜ਼ ਨਹੀਂ ਭੇਜਦੇ ਆਪਾਂ, ਕਿਉਂਕਿ ਬਈ ਬਾਬੇ ਦੀ ਚੀਜ਼ ਹੀ ਭੇਜਦੇ ਹਾਂ। ਤੇ ਆਹ ਸੀ ਨਾ ਆਪਣੇ ਬਾਬੇ ਦੀ ਜਗ੍ਹਾ ਬਣੀ ਇੱਥੇ ਹੈ ਜੀ। ਸੁੱਖਾਂ ਬਈ ਬਹੁਤ ਪੂਰੀਆਂ ਹੁੰਦੀਆਂ। ਜੇ ਹੈ ਨਾ ਜੀ ਕਿਸੇ ਵੀਰ ਭਰਾ ਦੀ ਕੋਈ ਵੀ ਸੁੱਖ ਹੈ ਨਾ ਨਾ ਪੂਰੀ ਹੁੰਦੀ ਹੋਵੇ ਤਾਂ ਬਈ ਇੱਥੇ ਹੈ ਜੀ ਜ਼ਰੂਰ ਹੈ ਆਵੋ ਤੇ ਇੱਥੇ ਬਾਈ ਜੀ ਤੁਹਾਡੇ 100% ਕੰਮ ਬਈ ਸਿਰੇ ਚੜ੍ਹਨਗੇ ਇਹ ਜੀ, ਹਾਂ ਬਈ ਚੜ੍ਹਨਗੇ ਤੇ ਤੁਸੀਂ ਵੇਖ ਸਕਦੇ ਹੋ। ਕਾਰੋਬਾਰ ਚੱਲੀ ਜਾਂਦੇ ਆ ਤੇ ਬਈ ਬਾਹਰ ਮੀਂਹ ਵੀ ਪਈ ਜਾਂਦੇ ਆ। ਤੇ ਆਹ ਮੁੰਡਾ ਇੱਥੇ ਆ ਬਾਬਾ ਲਾਉਂਦਾ ਹੈ ਗੱਦੀ ਇੱਥੇ, ਕਿਉਂਕਿ ਇਹਦਾ ਅੱਜ ਤੱਕ ਕੰਮ ਜੋ ਵੀ ਇਹ ਮੰਨ ਲੈ ਇਹ ਬਾਬੇ ਨੇ ਕੰਮ ਕਰਿਆ ਉਹਦੇ ਪਾਰ ਹੀ ਜਾਂਦੇ ਆ। ਜੇ ਹੈ ਬਈ ਹੈ ਨਾ, ਜੇ ਹੈ ਕਿਸੇ ਦਾ ਕੋਈ ਵੀ ਕੰਮ ਹੈ ਅੜਕਦਾ ਹੋਵੇ ਤਾਂ ਇੱਕ ਵਾਰ ਇੱਥੇ ਜੀ ਆਓ ਜੀ ਜ਼ਰੂਰ। ਇਹ ਤੁਹਾਨੂੰ ਮੈਂ ਦੱਸਿਆ ਹੀ ਆ, ਆਪਣੇ ਪਿੰਡ ਬਾਜਕ ਹੀ ਆ ਇਹ ਪੀਰਖਾਨਾ ਬਾਬੇ ਦਾ ਬਣਿਆ। ਬਾਹਰ ਕਿਣ ਮਿਣ ਕਿਣ ਮਿਣ ਚੱਲੀ ਜਾਂਦੀ ਆ। ਆਹ ਮੁੰਡਾ ਫੇਰ ਆਪਦਾ ਸੇਵਾ 'ਚ ਲੱਗਿਆ ਪਿਆ ਤੇ ਸਮਾਨ ਆ ਪਿਆ ਆਪਣਾ ਝਾੜੂ ਪੋਚਾ।
ਕੱਲ੍ਹ ਜਲੇਬੀਆਂ ਦਾ ਲੰਗਰ ਲੱਗਣਾ ਬਈ।
ਤੇ ਇੱਕ ਤੁਹਾਨੂੰ ਹੋਰ ਗੱਲ ਆ, ਮਾਘੀ ਵਾਲੇ ਦਿਨ ਆਪਾਂ ਨਾ ਇੱਥੇ ਜਲੇਬੀਆਂ ਦਾ ਲੰਗਰ ਚਲਾਉਣੇ ਹੁੰਦੇ ਆ। ਤੇ ਤੁਹਾਨੂੰ ਦੁਬਾਰੇ ਫੇਰ ਦੱਸ ਦਈਏ, ਜੇ ਹੈ ਕਿਸੇ ਵੀ ਦਾ ਹੈ ਨਾ ਭੈਣ ਭਰਾ ਦਾ ਕੋਈ ਵੀ ਕੰਮ ਹੈ ਅੜਕਿਆ ਹੋਵੇ, ਆਹ ਬਾਬੇ ਨੂੰ ਜ਼ਰੂਰ ਮਿਲੋ। ਇਹ ਮੰਨ ਲਓ ਹੈ ਇੱਥੇ ਹੀ ਹੁੰਦਾ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਵੀਰੋ, ਕਮੈਂਟ ਹੈ ਜ਼ਰੂਰ ਕਰਿਆ ਹੈ ਕਰੋ। ਹਾਂ, ਇਹ ਮੰਨ ਲਓ ਹੈ ਵੀਰਵਾਰ ਨੂੰ ਖਾਸ ਦਿਨ ਬਹਿੰਦਾ ਹੁੰਦਾ ਇੱਥੇ।
ਵੀਰਵਾਰ ਨੂੰ ਹੈ ਬਹਿੰਦਾ ਹੁੰਦਾ ਆਹ ਬਾਬਾ। ਤੇ ਇੱਥੇ 100% ਕੰਮ ਬਈ ਸਿਰੇ ਚੜ੍ਹਦੇ ਹੀ ਚੜ੍ਹਦੇ ਆ। ਇਹ ਬਈ ਆਪਣੇ ਪਿੰਡ ਬਾਜਕ ਵਿੱਚ ਬਹਿੰਦਾ। ਤੇ ਜਿਹਦੇ ਕੋਈ ਕੰਮ ਹੋਵੇ ਨਾ ਹੈ ਨਾ ਸਿਰੇ ਚੜ੍ਹਿਆ ਹੋਵੇ, ਜਾਂ ਹੈ ਨਾ ਕਿਸੇ ਨੇ ਬਈ ਬਾਹਰ ਹੈ ਜਾਣਾ ਹੋਵੇ, ਕੈਨੇਡਾ ਜਾਣਾ ਹੋਵੇ, ਜਾਂ ਫਿਰ ਕਿਸੇ ਵੀ ਦੇਸ਼ ਜਾਣਾ ਹੋਵੇ, ਕਿਸੇ ਨੇ ਹੈ ਜੇ ਕੋਈ ਸਰਕਾਰੀ ਹੈ ਨੌਕਰੀ 'ਤੇ ਕੰਮ ਹੋਇਆ ਹੋਵੇ,
ਸਾਰੇ ਦਿਨ ਗੱਦੇ
ਇੱਕ ਵਾਰ ਬਾਈ ਹੈ ਇੱਥੇ ਜੀ ਜ਼ਰੂਰ ਆਓ ਮੱਥਾ ਟੇਕਣ। ਤੇ ਨਾਲ ਹੀ ਬਾਈ ਵੀਡੀਓ ਨੂੰ ਸ਼ੇਅਰ ਹੈ ਜ਼ਰੂਰ ਕਰੋ, ਕਿਉਂਕਿ ਬਾਈ ਆਪਾਂ ਕੋਈ ਹੈ ਜੀ ਗਲਤ ਮਲਤ ਵੀਡੀਓ ਨਹੀਂ ਹੈ ਨਾ ਬਈ ਕਹਿੰਦੇ, ਇਹ ਬਈ ਬਾਬੇ ਦੀ ਹੈ ਵੀਡੀਓ ਹੀ ਆ। ਤੇ ਬਾਈ ਜੀ ਬਾਬਾ ਹੈ ਨਾ ਸਭ ਦਾ ਜ਼ਰੂਰ ਭਲਾ ਕਰੂਗਾ। ਬਈ ਬਾਬੇ ਦੀ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰੋ ਤੇ ਨਾਲ ਹੀ ਬਈ ਚੈਨਲ ਨੂੰ ਸਬਸਕ੍ਰਾਈਬ ਕਰਾਓ, ਕਿਉਂਕਿ ਆਪਾਂ ਬਈ ਕੋਈ ਗਲਤ ਮਲਤ ਬਈ ਚੈਨਲ ਨਹੀਂ ਹੈ ਸਬਸਕ੍ਰਾਈਬ ਕਰਾਉਂਦੇ। ਤੇ ਜੇ ਹੈ ਕਿਸੇ ਵੀਰ ਭਰਾ ਦਾ ਕੋਈ ਕੰਮ ਫਸਿਆ ਹੋਵੇ, ਅੜਕਿਆ ਹੋਵੇ, ਨੌਕਰੀ ਦਾ ਖਣਾ ਕੰਮ ਹੋਵੇ, ਜਾਂ ਬਈ ਕਿਸੇ ਨੇ ਬਾਹਰ ਜਾਣਾ ਹੋਵੇ, ਕੋਈ ਵੀ ਕੰਮ ਹੋਵੇ, ਜ਼ਰੂਰ ਆਓ। ਤੇ ਇੱਥੇ ਬਈ ਆਪਣੇ ਮਾਘੀ ਵਾਲੇ ਦਿਨ ਹੈਗਾ ਜੀ ਹੈ ਜਲੇਬੀਆਂ ਦਾ ਭੰਡਾਰਾ। ਤੇ ਉਹ ਬਈ ਆਪਾਂ ਤਾਂ ਅੱਜ ਇੱਥੇ ਹੈ ਹਨਾ ਬਾਬੇ ਦੀ ਆਹ ਹੈ ਜੀ ਪੀਰਖਾਨੇ ਦੀ ਹੈ ਸਫਾਈ ਕਰਦੇ ਆ ਤੇ ਚਿਰਾਗ ਚੱਲੀ ਜਾਂਦੇ ਆ।
ਪਈ ਉੱਥੇ।
ਤੇ ਆਹ ਮੁੰਡੇ ਆਹ ਮੰਨ ਲਓ ਅੱਜ ਬਾਬਾ ਆਪ ਹੀ ਕਰੀ ਜਾਂਦਾ ਅੱਜ ਸੇਵਾ ਇੱਥੇ ਬਾਬਾ ਵੀ, ਕਿਉਂਕਿ ਸਾਡੇ ਨਾਲ ਹੀ ਹੁੰਦਾ। ਜੇ ਹੈ ਕਿਸੇ ਮੰਨ ਲਓ ਹੈ ਨਾ ਕੰਮ ਕੋਈ ਵੀ ਕਿਸੇ ਦਾ ਅੜਕਿਆ ਹੋਵੇ ਬਾਈ ਜ਼ਰੂਰ ਆਓ।
ਪੂਰਾ ਜੋਗਾ ਨਹੀਂ
ਨਾਲ ਹੀ ਬਾਈ ਜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਕਿਉਂਕਿ ਤੁਹਾਡੀ ਬਾਈ ਇੱਕ ਇੱਕ ਹੈ ਨਾ ਵੀਡੀਓ ਸ਼ੇਅਰ ਨਾਲ ਕਿਸੇ ਭੈਣ ਭਰਾ ਦਾ ਬਈ ਕੋਈ ਕੰਮ ਬਣ ਸਕਦਾ।
ਇੱਥੇ ਆਪਾਂ ਗੱਦਾ ਲਾ ਕੇ ਆਏ ਅੱਧਾ। ਇੱਥੇ ਗੱਦਾ ਲਾ ਕੇ ਗੱਦਾ ਮੈਂ ਤਾਂ
ਇਹ ਵੀ ਕਿਉਂਕਿ ਬਾਈ ਇੱਕ ਸੇਵਾ ਹੀ ਮੰਨੋ, ਕਿਉਂਕਿ ਜੇ ਬਾਈ ਤੁਸੀਂ ਇੱਕ ਇੱਕ ਹੈ ਨਾ ਸ਼ੇਅਰ ਕਰ ਜਾਓਗੇ, ਚੈਨਲ ਨੂੰ ਵੀ ਨਾਲ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ।
ਚੱਲਾਂਗੇ। ਸੀਗਾ ਉੱਥੇ ਆਪਣੇ। ਗੱਦਾ ਲੱਗ ਜੂ ਪੂਰੀ ਹੋਰ।
ਤੇ ਕਮੈਂਟ 'ਚ ਬਾਈ ਜ਼ਰੂਰ ਦੱਸੋ ਮੀਂਹ ਅੱਜ ਹੈ ਕਿੱਥੇ ਕਿੱਥੇ ਪੈਂਦਾ, ਕਿਉਂਕਿ ਅੱਜ ਬਈ ਸਾਡੇ ਪਿੰਡ ਵੀ ਬਈ ਮੀਂਹ ਬਹੁਤ ਪਈ ਜਾਂਦਾ।
ਬਾਜ।
ਪਿੰਡ ਬਾਜਕ 'ਚ ਅੱਜ ਮੀਂਹ ਬਹੁਤ ਪਈ ਜਾਂਦਾ ਬਾਈ।
ਆ ਗੱਦਾ ਪਰੇ ਨੂੰ ਕਰ ਮਾੜਾ।
ਗੱਦੇ ਵਗੈਰਾ ਇੱਥੇ ਹੁਣ ਲਾਤੇ ਤੇ ਪੋਚੇ ਵਗੈਰਾ ਵੀ ਇੱਥੇ ਵੀ ਪਹਿਲਾਂ ਆਪਾਂ ਲਾਤਾ ਸੀ। ਬਾਬੇ ਦੀ ਜਗ੍ਹਾ, ਬਾਬੇ ਦੀਆਂ ਫੋਟੋਆਂ, ਜੋਤਾਂ ਚੱਲੀ ਜਾਂਦੀਆਂ, ਧੂਫਾਂ ਵੀ ਚੱਲੀ ਜਾਂਦੀਆਂ। ਮੁੰਡਾ ਵੀ ਬਹੁਤ ਕੇ ਸੇਵਾ ਕਰੀ ਜਾਂਦਾ ਤੇ ਅੱਜ ਭਾਈ ਬਾਬਾ ਵੀ ਸਾਡੇ ਨਾਲ ਹੀ ਕਰੀ ਜਾਂਦਾ। ਆਏ ਨਹੀਂ ਉਹ ਹੈ ਉਹ
ਆਉਣ ਵਾਲਾ ਫੋਨ ਮਾਰ ਯਾਰ। ਫੋਨ ਲਾਈ ਬਈ ਤੈਨੂੰ।
ਕਰੀ ਮਾੜਾ ਜਿਹਾ ਤੇਰੇ ਫੋਨ ਤੋਂ ਫੋਨ ਕਰ
ਮੇਰਾ ਫੋਨ ਤਾਂ ਘਰੇ ਆ।
ਇਹਨੂੰ, ਮੈਂ ਤਾਂ ਕਿਹਾ। ਬਾਈ ਜੀ ਸਾਰੇ ਜਣੇ ਵੀਡੀਓ ਨੂੰ ਜੀ ਸ਼ੇਅਰ ਲਾਜ਼ਮੀ ਕਰਿਆ ਹੈ ਕਰੋ, ਕਿਉਂਕਿ ਤੁਹਾਡਾ ਬਾਈ ਜੀ ਹੈ ਇੱਕ ਇੱਕ ਸ਼ੇਅਰ ਨਾਲ ਬਾਈ ਹਨਾ ਬਾਈ ਜੀ ਆਹ ਹੈ ਕਿਸੇ ਦਾ ਕੋਈ ਵੀ ਕੰਮ ਫਸਿਆ ਬਣ ਸਕਦਾ। ਬਾਈ ਜੀ ਵੀਡੀਓ ਸ਼ੇਅਰ ਹੈ ਜੀ ਜ਼ਰੂਰ ਕਰੋ ਸਾਰੇ ਜਣੇ। ਬਾਈ ਜੀ ਕਮੈਂਟਾਂ 'ਚ ਲੱਖ ਦਾਤਾ ਪੀਰ ਦੀ ਜੈ ਬਾਈ ਜ਼ਰੂਰ ਲਿਖਿਓ, ਕਿਉਂਕਿ ਬਾਈ ਆਪਾਂ ਕੋਈ ਹੈ ਗਲਤ ਮਲਤ ਚੀਜ਼ ਨਹੀਂ ਕਹਿੰਦੇ।
ਲੱਗੇ ਪਏ ਆ ਭਾਈ ਮੁੰਡੇ। ਮਗਰੇ ਆਹ ਆ ਹੀ ਗਏ। ਮੀਂਹ ਵੀ ਬਾਈ ਜ਼ਰੂਰ ਦੱਸਿਓ ਕਿੱਥੇ ਕਿੱਥੇ ਪਈ ਜਾਂਦਾ। ਲੱਖ ਦਾਤਾ ਪੀਰਾ ਤੇਰੀ ਸਦਾ ਹੀ ਜੈ, ਲਾਲਾਂ ਵਾਲਾ ਪੀਰਾ ਤੇਰੀ ਸਦਾ ਹੀ ਜੈ ਜੈ, ਮੇਰਿਆ ਮਾਲਕਾ ਤੇਰੀ ਸਦਾ ਹੀ ਜੈ। ਚਲੋ ਬਾਈ, ਆਪਾਂ ਬਾਈ ਹਨਾ ਵੀਡੀਓ ਇੱਥੇ ਦਾ ਹੈ ਐਂਡ ਕਰਦੇ ਆਂ, ਤੇ ਸਾਰੇ ਜਣੇ ਬਈ ਸ਼ੇਅਰ ਜ਼ਰੂਰ ਕਰੋ, ਕਿਉਂਕਿ ਬਈ ਕਿਸੇ ਦਾ ਹਨਾ ਕੋਈ ਵੀ ਕੰਮ ਵਿਚਾਰੇ ਦਾ ਬਈ ਫਸਿਆ ਹੁੰਦਾ ਬਈ, ਇੱਥੇ ਆ ਕੇ ਬਈ ਜ਼ਰੂਰ ਪੂਰੇ ਹੁੰਦੇ ਆ। ਇੱਥੇ ਬਈ ਜੀ ਵੀਰਵਾਰ ਨੂੰ ਚੌਂਕੀ ਬਈ ਜੀ ਬਹੁਤ ਭਰਦੀ ਆ। ਧੰਨਵਾਦ ਜੀ ਸਾਰੇ ਜਣੇ ਬਈ ਜੀ, ਸ਼ੇਅਰ ਸਬਸਕ੍ਰਾਈਬ ਜੀ ਜ਼ਰੂਰ ਕਰੋ।